ਕੀ ਨਾਮ ਕੀ ਹੈ ਜੀ?
ਤਰਸੇਮ ਸਿੰਘ।
ਤੁਹਾਡਾ ਕੀ ਨਾਮ ਹੈ?
ਮਿੰਦੋ ਬਾਈ।
ਕਣਕ ਨੂੰ ਅੱਗ ਲੱਗੀ?
ਹਾਂ, ਕਣਕ ਨੂੰ ਅੱਗ ਲੱਗੀ ਹੈ।
ਕਿੰਨੀ ਸੜੀ ਕਣਕ?
ਕਿੱਲਾ ਕਣਕ ਸੜ ਗਈ।
ਅੱਛਾ।
ਤੂੜੀ ਵੀ ਸੜ ਗਈ।
ਤੂੜੀ ਪਹਿਲਾਂ ਦੀ ਪੁਰਾਣੀ ਪਈ ਸੀਗੀ?
ਹਾਂ, ਪੁਰਾਣੀ ਤੂੜੀ ਪਈ ਸੀ।
ਅੱਛਾ, ਤੇ ਕਿੱਲਾ ਕਣਕ ਖਾਣ ਵਾਲੀ ਜਿਹੜੀ?
ਹਾਂ, ਖਾਣ ਵਾਲੀ ਕਣਕ ਕੁਛ ਨਹੀਂ ਬਚੀ।
ਕਿੰਨੇ ਪਰਿਵਾਰ ਦੇ ਜੀ?
ਅਸੀਂ ਹੈਗੇ ਪੰਜ।
ਤੇ ਆਈਆਂ ਸੀ ਗੱਡੀਆਂ ਅੱਗ ਬੁਝਾਉਣ ਵਾਲੀਆਂ?
ਅੱਗ ਗੱਡੀਆਂ ਬਾਅਦ ਚ ਆਈਆਂ ਜਦੋਂ।
ਅੱਛਾ, ਜਦੋਂ ਸੜ ਗਈ ਸਾਰੀ?
ਸੜ ਗਈ ਸੀ।
ਠੀਕ ਹੈ, ਸਾਰੀ ਸੜਕ ਸਵਾਹ ਹੋ ਗਈ?
ਹਾਂ, ਸਾਰੀ ਸੜਕ ਸੁਆਹ ਹੋ ਗਈ।
ਹੁਣ ਕਿਵੇਂ ਗੁਜ਼ਾਰਾ ਹੋਊਗਾ?
ਹੁਣ ਵੇਖੋ ਰੱਬ ਤੇ ਭਰੋਸਾ।
ਅੱਛਾ, ਕੀ ਮਦਦ ਦੂਜਾ ਵੇਖਣ ਵਾਲਿਆਂ ਨੂੰ ਕੀ ਅਪੀਲ ਕਰੋਗੇ ਮਦਦ ਲਈ?
ਮ- ਕਰਨਗੇ ਤੇ ਉਹ ਉਹਨਾਂ ਦੀ ਜੇ।
ਛੋਟੇ ਛੋਟੇ ਬੱਚੇ ਨੇ।
ਹਾਂ।
ਤੇ ਕਿਵੇਂ ਅੱਗ ਤੇ ਕਾਬੂ ਕਿਵੇਂ ਪਾਇਆ ਗਿਆ ਫਿਰ ਲੋਕਾਂ ਨੇ?
ਲੋਕਾਂ ਨੇ ਪ- ਵਾਧੂ ਟਰੈਕਟਰ ਵੀ ਆ ਗਏ, ਬਾ ਪਿੱਛੇ ਆਏ ਟਰੈਕਟਰ ਵੀ, ਅੱਗ ਪਹਿਲਾਂ ਲੰਘ ਗਈ।
ਅੱਛਾ, ਠੀਕ, ਅੱਗ ਗਾਂਹ ਲੰਘ ਗਈ ਹੈ।
ਹਾਂ।
ਠੀਕ ਹੈ।
ਡੰਗਰ ਉਹ ਛੱਡ ਦਿੱਤੇ।
ਡੰਗਰ ਬਚਾਏ ਨੇ ਸ- ਰੱਸੇ ਖੋਲ੍ਹੇ।
ਹਾਂ, ਡੰਗਰਾਂ ਦਾ ਰਸਤੇ ਕੱਢ ਦਿੱਤੇ।
ਅੱਛਾ, ਕਿੰਨੇ ਪਸ਼ੂ ਕਿੰਨੇ ਆ ਜੀ?
ਦੋ। ਦੋ ਗਾਵਾਂ।
ਠੀਕ ਹੈ। ਤੇ ਹੈਗੀ ਤੂੜੀ ਹੋਰ?
ਤੂੜੀ ਹੋਰ ਕੋਈ ਨਹੀਂ, ਇਹੋ ਹੀ।
ਬਸ ਇਹੋ ਹੀ ਸੀਗੀ ਜਾਂ ਉਹ ਕਣਕ ਤੇ ਭਰੋ ਸੀਗਾ?
ਹਾਂ, ਇਹੋ ਹੀ। ਹੋਰ ਕਣਕ ਤੇ ਹੀ ਸੀ ਸਾਰਾ ਕੁਛ।
ਅੱਛਾ, ਕਿੰਨੇ ਜੀ, ਕਿੰਨੇ ਪਰਿਵਾਰ ਦੇ?
ਪੰਜ।
ਠੀਕ ਹੈ, ਕਿਹੜਾ ਪਿੰਡ ਕਿਹੜਾ?
ਕੁਤਬਦੀਨ ਵਾਲਾ।
ਜੀ, ਇਹ ਆਪਣਾ ਫਿਰੋਜ਼ਪੁਰ ਹਲਕਾ ਸ਼ਹਿਰੀ?
ਹਾਂ, ਫਿਰੋਜ਼ਪੁਰ।
ਕੋਈ ਆਇਆ ਕੋਈ ਐਮਐਲਏ ਜਾਂ ਕੁਛ?
ਅਜੇ ਤਾਂ ਕੋਈ ਵੀ ਨਹੀਂ ਆਇਆ।